ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਕੋਈ ਮੈਨੂੰ ਫਰਕ ਨਹੀਂ ਤੁਸੀਂ ਦਿਖਾਉਂਦੇ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ। ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀ ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ, ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ? ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ? 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ? ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ ਕੇ ਮੇਰੇ ਨਾਲ ਖੜੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ। ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ, ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ, ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀ ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਆ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜ੍ਹਾ ਉਸ ਪੇ ਦੇ, ਠੀਕ ਆ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਆ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਆ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ? ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ? 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ? ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ੍ਹ ਕੇ ਮੇਰੇ ਨਾਲ ਖੜ੍ਹੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜ੍ਹਾ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜ੍ਹਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ, ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ।
ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ, ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ। ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀਵ, ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ, ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜ੍ਹਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ? ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ? 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ? ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ੍ਹ ਕੇ ਮੇਰੇ ਨਾਲ ਖੜ੍ਹੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜ੍ਹਾ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜ੍ਹਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ, ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਆ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਆ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ, ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀ ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜ੍ਹਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ? ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ? 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ? ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ੍ਹ ਕੇ ਮੇਰੇ ਨਾਲ ਖੜ੍ਹੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜ੍ਹਾ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ, ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ, ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀ, ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ, ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ। ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ। 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ ਕੇ ਮੇਰੇ ਨਾਲ ਖੜੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ।
ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ। ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀਵ ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ। ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ। 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ ਕੇ ਮੇਰੇ ਨਾਲ ਖੜੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਕੋਈ ਮੈਨੂੰ ਫਰਕ ਨਹੀਂ ਤੁਸੀਂ ਦਿਖਾਉਣ ਡਏ ਆ।
ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ। ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀ ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ। ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ। 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡੇ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ? ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ ਕੇ ਮੇਰੇ ਨਾਲ ਖੜੇ ਨੇ, ਸਭ ਦਾ thank you ਹੈ ਜੀ। ਇੱਕ ਮੇਰਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡੇ ਆ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ ਕਿ ਇਹ ਕੰਜਰਾਂ ਦਾ ਕੰਮ ਹੁੰਦਾ ਹੈ ਨਾ। ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। ਸਤਿ ਸ੍ਰੀ ਅਕਾਲ ਮੇਰੀ ਜਾਨ ਸਾਰੇ ਮੇਰੇ ਭਰਾਵਾਂ ਨੂੰ। ਮੈਂ rozar sandhu। ਇੱਕ ਮੇਰਾ ਕਲਿੱਪ ਬਹੁਤ ਵਾਇਰਲ ਹੋਣ ਡਿਆ, ਜੋ ਕਿ 37 ਮਿੰਟ ਦੀ ਇੰਟਰਵਿਊ ਚੋਂ 20 ਸਕਿੰਟ ਦਾ ਜਾਂ 30 ਸਕਿੰਟ ਦਾ ਕਲਿੱਪ ਵਾਇਰਲ ਕਰਦੇ ਪਏ ਨੇ ਲੋਕੀ, ਇਹ ਦਿਖਾਉਣਾ ਚਾਹੁੰਦੇ ਨੇ ਕਿ ਵੀ rozar sandhu ਜਿਹੜਾ ਆ, ਜਿਹੜੀ ਬੱਚੇ ਦੇ ਨਾਲ ਜ਼ਿਆਦਤੀ ਹੋਈ, ਉਹਦੇ ਨਾਲ ਖੜਾ ਆ। ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਜ਼ਿਆਦਤੀ ਕੀਤੀ, ਅਸੀਂ ਉਹਦੇ ਖਿਲਾਫ ਹਾਂ, ਸਖਤ ਖਿਲਾਫ, ਠੀਕ ਹੈ। ਉਹ ਪੂਰਾ ਇੰਟਰਵਿਊ ਸੁਣਿਆ ਜਾਵੇ, ਹੋਰ ਵੀ ਮੇਰੇ ਇੰਟਰਵਿਊ ਸੁਣੇ ਜਾਣ, ਠੀਕ ਹੈ। ਜਿਸ ਬੰਦੇ ਨੇ ਇਹ ਗੁਨਾਹ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ। ਔਰ ਮੀਡੀਆ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਇਹ ਜਿਹੜਾ ਕਲਿੱਪ ਹੈ, ਇੰਟਰਵਿਊ ਪੂਰਾ ਸੁਣਾਇਆ ਜਾਵੇ, ਠੀਕ ਹੈ ਨਾ, ਨਾ ਕਿ ਛੋਟਾ ਜਿਹਾ ਕਲਿੱਪ ਸੁਣਾਇਆ ਜਾਵੇ, ਠੀਕ ਹੈ। ਉਹ ਵੀ ਕਲਿੱਪ ਸੁਣਾਇਆ ਜਾਵੇ ਜਿੱਥੇ ਮੈਂ ਜ਼ਿੰਮੇਵਾਰੀ ਲਿੱਤੀ ਕਿ ਵੀ ਉਸ ਬੱਚੀ ਦੇ ਮਾਪੇ ਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪੇ ਨਾਲ, ਠੀਕ ਹੈ, ਜਿੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦਾ, ਠੀਕ ਹੈ, ਖਰਚਾ ਜਿਹੜਾ ਸਕੂਲਿੰਗ ਦਾ ਆ, ਹੁਣ ਤੋਂ ਲੈ ਕੇ ਜਦ ਤੱਕ ਉਹ 18 ਸਾਲ ਦੀ ਜਵਾਨ ਨਹੀਂ ਹੁੰਦੀ, ਵੱਧ ਤੱਕ ਦਾ ਮੈਂ ਕਰੂੰਗਾ, ਠੀਕ ਹੈ। ਉਹ ਵੀ ਕਲਿੱਪ ਦਿਖਾਇਆ ਜਾਵੇ, ਠੀਕ ਹੈ। ਤੇ ਨਾਲੇ 1 ਲੱਖ ਰੁਪਈਆ ਕੈਸ਼ ਉਹਨਾਂ ਨੂੰ ਮੈਂ ਦਊਂਗਾ ਕਿ ਚਲੋ, ਮੈਨੂੰ ਪਤਾ ਪੈਸੇ ਦੇ ਨਾਲ ਪੁੱਤ ਨਹੀਂ ਮੁੜਦੇ, ਜਿਹੜੀ ਚੀਜ਼ ਜੀ ਚਲੇ ਗਏ, ਜਿਹੜੀ ਜੀ ਉਹ ਵਾਪਸ ਨਹੀਂ ਮੁੜਦੇ, ਨਾ ਅਸੀਂ ਮੋੜ ਸਕਦੇ ਹਾਂ, ਠੀਕ ਹੈ। ਪਰ ਐਟਲੀਸਟ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਆ ਉਹ ਮਾਫ ਕਰਵਾ ਸਕਦੇ ਹਾਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੁਬਾਰਾ ਤੋਂ ਰੀਜਨਰੇਟ ਕਰ ਸਕਣ, ਠੀਕ ਹੈ। ਮੈਂ ਨਾ ਕਿ ਵੀਡੀਓ ਚੱਕਣਾ ਚਾਹੁੰਦਾ, ਨਾ ਵਿਊ ਚੱਕਣਾ ਚਾਹੁੰਦਾ, ਠੀਕ ਹੈ। ਥਾਵਾਂ ਥਾਵਾਂ ਤੇ ਜਾ ਕੇ ਮੈਂ ਨਾਲ ਖੜਾ ਉਸ ਪੇ ਦੇ, ਠੀਕ ਹੈ, ਜਿਹਦਾ ਪੁੱਤ ਇਸ ਹਾਦਸੇ ਵਿੱਚ ਸ਼ਿਕਾਰ ਹੋਇਆ, ਠੀਕ ਹੈ, ਤੇ ਉਹਦੀ ਧੀ ਦੇ ਆਪਣੀ ਧੀ ਬਣਾ ਕੇ, ਠੀਕ ਹੈ, ਚਾਹੇ ਉਹ ਕਿੱਦਾਂ ਵੀ ਹੋਵੇ। ਚੀਜ਼ਾਂ ਸਾਰੀਆਂ ਵਾਇਰਲ ਕਰਿਆ ਕਰੋ, ਸਾਰੀਆਂ ਦਿਖਾਇਆ ਕਰੋ, ਪੂਰੀਆਂ ਦਿਖਾਇਆ ਕਰੋ, ਨਾ ਕਿ ਛੋਟੇ ਛੋਟੇ ਕਲਿੱਪ ਚੱਕ ਕੇ। ਇਹ ਕੰਜਰਾਂ ਦਾ ਕੰਮ ਹੁੰਦਾ, ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਨਾ? ਪੂਰੇ ਦਿਖਾਇਆ ਕਰੋ ਕਿ ਵੀ ਕਿਉਂ ਇਹਨੇ ਇਹ ਗੱਲ ਕੀਤੀ, ਕਿੱਦਾਂ ਇਹਨੇ ਗੱਲ ਕੀਤੀ, ਕਿਸ ਹਿਸਾਬ ਨਾਲ ਇਹਨੇ ਗੱਲ ਕੀਤੀ, ਠੀਕ ਹੈ ਨਾ? 37 ਮਿੰਟ ਦੇ ਇੰਟਰਵਿਊ ਦੇ ਵਿੱਚੋਂ ਤੁਸੀਂ ਇੰਨਾ ਜਿਹਾ ਚੱਕ ਕੇ ਦਿਖਾਉਣ ਡਏ ਆ, ਕੋਈ ਮੈਨੂੰ ਫਰਕ ਨਹੀਂ, ਤੁਸੀਂ ਦਿਖਾਉਣ ਡਏ ਆ, ਠੀਕ ਹੈ, ਪਰ ਦਿਖਾਓ ਪੂਰਾ, ਪੂਰਾ ਦਿਖਾਓ, ਹੈ ਨਾ? ਆਪਣੇ ਬੈਨੀਫਿਟ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ ਤੁਸੀਂ ਇਹ ਕੰਮ ਨਾ ਕਰੋ। Thank you ਹੈ ਜੀ ਸਾਰੇ ਮੀਡੀਆ ਵਾਲਿਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਖੜ ਕੇ।